ਲਈ ਪਿੰਡ ਖੜੇ ਆ ਆਪਾਂ ਕਣਕਵਾਲ ਰਤਨਗੜ੍ਹ, ਤੇ ਪਿੰਡ ਇਹ ਰਹਿ ਗਿਆ ਤਲਵੰਡੀ ਸਾਬੋ ਤੋਂ ਵੀਹ ਕਿਲੋਮੀਟਰ ਦੂਰ ਹਨਾ, ਰਿਫਾਈਨਰੀ ਦੇ ਕੋਲੇ ਪਿੰਡ ਹੈ ਤੇ ਬਠਿੰਡਾ ਪੈਂਦਾ ਇਹਨੂੰ ਜ਼ਿਲ੍ਹਾ। jhon deere ਵਿਕਾਊ ਹੈ ਆਪਣੇ ਭਰਾ ਕੁਲਦੀਪ ਦਾ, ਤੇ ਕੁਲਦੀਪ ਇੱਧਰ ਖੜਾ ਆਪਣੇ ਨਾਲ, ਤੇ ਤੁਹਾਨੂੰ ਨਾ ਸਾਰੀ ਡਿਟੇਲ ਲੈ ਕੇ ਦੇਵਾਂਗੇ ਟਰੈਕਟਰ ਦੀ। ਤੇ ਕੁਲਦੀਪ, ਕੀ ਹਾਲ ਹੈ ਬਾਈ?
ਠੀਕ ਠਾਕ, ਵਧੀਆ ਬਾਈ ਢਿੱਲੋਂ ਸਾਹਿਬ, ਤੂੰ ਸੁਣਾ?
ਠੀਕ ਠਾਕ ਹੈ।
ਹਾਂ, ਤੇਰਾ ਪਹੁੰਚਣ ਤੇ ਬਹੁਤ ਬਹੁਤ ਸਵਾਗਤ ਕਰਦੇ ਮੇਰੇ ਕੋਲ ਯਾਰ।
ਬਹੁਤ ਬਹੁਤ ਧੰਨਵਾਦ ਭਰਾ ਮੇਰੇ ਹਨਾ।
ਹਾਂ,
ਤੇ ਇਹਦੇ ਫਿਰ ਕਿਵੇਂ ਐਕਤੀ ਇਹ ਕਿਵੇਂ ਕੀ ਮਨ ਬਣ ਗਿਆ ਸੇਲ ਕਰਨ ਦਾ ਇਹਦਾ?
ਮਨ ਤਾਂ ਬਾਈ ਟਰੈਕਟਰ ਦਾ ਰੱਖਣ ਵਾਲਾ ਯਾਰ, ਨਵਾਂ ਲਿਆ ਸੀ ਆਪਾਂ।
ਅੱਛਾ।
ਤੇ ਪਰ ਹੁਣ ਆਪਾਂ ਥੋੜੀ ਵੱਡੀ ਪਾਵਰ ਦਾ ਲੈਣਾ ਫੋਰ ਬਾਈ ਫੋਰ, ਉਸ jhon deere ਹੀ ਲੈਣਾ।
ਅੱਛਾ, jhon deere ਚ ਹੀ ਲੈਣਾ ਹੈ।
ਹਾਂ, ਨਹੀਂ ਨਹੀਂ, jhon deere ਬਾਈ ਆਪਣੇ ਕੋਲ ਚਾਰ ਹੈ।
jhon deere ਦਾ ਤੂੰ ਬਾਹਲਾ ਸ਼ੌਕੀਨ ਹੈ। jhon deere ਤੇਰੇ ਕੋਲੇ ਕੈ ਨੇ? ਚਾਰ jhon deere ਹਨਾ।
ਹਾਂ,
ਅੱਛਾ, ਤੇ ਉਹ ਚੋਂ ਇਹ ਸੇਲ ਕਰਨਾ ਇੱਕ ਆਪਾਂ ਨਾ।
ਇਹ ਸੇਲ ਕਰਨਾ। ਹਾਂ, ਤੇ ਪਰ ਭਰੋਸੇ ਵਾਲਾ ਟਰੈਕਟਰ ਹੈ, ਭਰੋਸੇਮੰਦ ਬੰਦੇ ਨੂੰ ਦੇਣਾ,
ਅੱਛਾ ਅੱਛਾ ਅੱਛਾ, ਭਰੋਸੇਮੰਦ ਮਤਲਬ ਵੀ ਜਿਹੜਾ ਲੈ ਕੇ ਜਾਵੇ ਤੇ ਸਾਂਭ ਕੇ ਵੀ ਰੱਖੇ।
ਸਾਂਭ ਕੇ ਵੀ ਰੱਖੇ।
ਤੇ ਮਾਡਲ ਕਿੰਨਾ ਕੁਲਦੀਪ ਬਈ ਇਹ?
ਮਾਡਲ ਬਾਈ ਉੱਨੀ ਹੈ, ਦੋ ਹਜ਼ਾਰ ਉੱਨੀ, ਉੱਨੀ ਨਵਾਂ ਲਿਆ ਸੀ ਮੈਂ
ਦੋ ਹਜ਼ਾਰ ਉੱਨੀ ਮਾਡਲ ਹੈ। ਤੇ ਯਾਰ ਬਾਹਲੀ ਸਮਾਈ ਜੀ ਰੱਖੀ ਫਿਰਦਾ ਤੇ ਪੇਂਟ ਪੂੰਟ ਸਾਰਾ ਓਰੀਜਨਲ ਹੈ।
ਬਾਈ, ਜਸਾਰਾ ਓਰੀਜਨਲ ਹੈ, ਕਲਮ ਬੁਰਸ਼ ਕਿਤੇ ਵੀ ਨਹੀਂ ਲੱਗਿਆ ਤੇ।
ਦੇਖ ਕੁਲਦੀਪ, ਮੈਂ ਤੈਨੂੰ ਇੱਕ ਗੱਲ ਕਹਿਣਾ ਵੀਰੇ, ਠੀਕ ਹੈ, ਆਪਣਾ ਤੂੰ ਬੇਲੀ ਹੈ ਹਨਾ, ਤੂੰ ਇਸ ਟਾਈਮ ਆਪਾਂ ਇੱਧਰ ਮਾਰੀ ਨਿਗਾਹ ਤੇ ਗੁਰੂ ਘਰ ਹੈ ਹਨਾ, ਕੋਲੇ ਖੜੇ ਆਪਾਂ ਗੁਰੂ ਘਰ ਦੇ ਹਨਾ।
ਹਾਂ ਹਾਂ, ਗੁਰੂ ਘਰ ਦੇ ਕੋਲੇ ਖੜੇ ਆਪਾਂ, ਕੋਲੇ ਹੀ ਮੇਰਾ ਘਰ ਹੈ ਬਾਈ, ਗੁਰਦੁਆਰੇ ਜਮਾ ਕੋਲੇ ਹੀ ਘਰ ਹੈ ਪਹਿਲਾਂ।
ਹਾਂ, ਤੇ ਗੁਰੂ ਘਰ ਦੀ ਜਗ੍ਹਾ 'ਚ ਹੀ ਖੜੇ ਆਪਾਂ ਨਾ, ਤੇ ਇਸ ਗੱਲ 'ਚ ਰਤਾ ਝੂਠ ਨਾ ਹੋਵੇ।
ਜਮਾ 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 ਬਾਈ, ਜਮਾ ਨਹੀਂ ਬਾਈ, ਜਮੇ ਨਹੀਂ, ਜਮਾ ਨਹੀਂ,
ਅੱਛਾ ਅੱਛਾ, ਤੇ ਠੀਕ ਹੈ।
ਸੱਚ ਬੋਲਾਂਗੇ ਜਿਹੜਾ ਕੋਈ ਕਹਿਣਾ ਯਾਰ।
ਤੇ ਇਹ ਆਪਾਂ ਜਮਾ ਨਵਾਂ ਲੈਤਾ ਸੀ ਕੁਲਦੀਪ?
ਜਮਾ ਜਮਾ ਬਾਈ, ਨਵਾਂ ਲਿਆ ਸੀ ਮੈਂ,
ਅੱਛਾ, ਉੱਨੀ ਮਾਡਲ ਹੈ।
ਉੱਨੀ ਮਾਡਲ ਹੈ, ਬਵੰਜਾ ਦਸ ਹੈ
ਅੱਛਾ, ਤੇ ਬਵੰਜਾ ਦਸ ਟਰੈਕਟਰ ਆ ਬੇਲੀਓ, ਉੱਨੀ ਮਾਡਲ ਹੈ, ਤੇ ਕੁਲਦੀਪ ਨੇ ਬੇਲੀ ਨੇ ਆਪਣੇ ਭਰਾ ਨੇ ਜਮਾ ਨਵਾਂ ਲੈਤਾ ਸੀ ਹਨਾ। ਤੇ ਕੁਲਦੀਪ, ਗੇਅਰ ਇੰਜਨ ਕੰਨੀਓ ਕਿਵੇਂ, ਗਾਰੰਟੀ ਹੈ ਫੁੱਲ ਬਾਈ?
ਬਾਈ। ਓਕੇ ਓਕੇ ਬਾਈ, ਸੌ ਪਰਸੈਂਟ ਯਾਰ।
ਅੱਛਾ ਅੱਛਾ, ਪੂਰੀ ਫੁੱਲ ਜ਼ਬਰਦਸਤ ਜ਼ਿੰਮੇਵਾਰੀ ਲੈਣਾ ਹੈ।
ਹਾਂ, ਫੁੱਲ ਫੁੱਲ ਯਾਰ, ਜਮਾ ਜ਼ਿੰਮੇਵਾਰੀ ਨਾ ਬਾਈ, ਜਮਾ ਜ਼ਿੰਮੇਵਾਰੀ ਨਾ ਯਾਰ।
ਅੱਛਾ ਠੀਕ ਹੈ, ਵੀ ਕੋਈ ਵੀ ਨੁਕਸ ਹੋਵੇ ਤੇ ਦੇਣਦਾਰ ਹੈ ਆਪਾਂ ਹੈ।
ਆਪਾਂ ਦੇਣਦਾਰ ਆ ਬਾਈ, ਦੇਣਦਾਰ ਆ। ਟਰੈਕਟਰ ਅਗਲਾ ਘਰੇ ਖੜਾ ਜੇ ਯਾਰ ਦਸ ਦਿਨਾਂ ਤੋਂ ਭਾਵਾਂ ਦੀ, ਇਹ ਦੂਤੇ ਵਿਸ਼ਵਾਸ ਨਹੀਂ ਬੰਦਾ ਦੇ ਸਕਦਾ, ਕੋਈ ਆਪਣਾ ਵਪਾਰ ਦਾ ਕੰਮ ਨਹੀਂ।
ਅੱਛਾ, ਐਦੋਂ ਤੇ ਵਿਸ਼ਵਾਸ ਨਹੀਂ ਹੁੰਦਾ ਨਾ। ਹੂੰ। ਤੇ ਦੋਸਤੋ ਟਾਇਰ ਤੁਹਾਨੂੰ ਦਿਖਾ ਦਿੰਦੇ ਆ, ਪਿਛਲੇ ਹੈਗੇ ਆ ਨੱਬੇ ਪਚਾਨਵੇਂ ਪੈਸੇ ਟਾਇਰ ਮੈਂ ਮੰਨ ਕੇ ਚੱਲਦਾ ਹਨਾ, ਤੇ ਅਗਲੇ ਵੀ ਟਾਇਰ ਆ ਜਿਹੜੇ ਚੰਗੀ ਕੰਡੀਸ਼ਨ ਦੇ ਪਏ ਆ। ਤੇ ਅੱਛਾ, ਇਹ ਬਦਲਿਆ ਨਹੀਂ ਹੋਇਆ, ਜਮਾ ਨਾਲ ਦਾ ਜਿਹੜੇ ਕੰਪਨੀ ਚ ਆਏ ਸੀ ਹਨਾ।
ਚੌਕੜਾ ਬਾਈ ਨਾਲ ਦਾ ਸਾਰਾ ਇਹ, ਨਾ ਨਾ ਚੌਕੜਾ ਨਾਲ ਦਾ ਬਾਈ। ਹਾਂ ਹਾਂ, ਮਗਰਲੇ ਸੋਲਾਂ ਨੌ ਅਠਾਈ ਵਾਲੇ ਐ, ਮੂਹਰਲੇ ਸੱਤ ਪੰਜਾਹ ਦੇ ਆ ਬਾਈ, ਐਮ ਆਰ ਐਫ ਦੇ ਚਾਰੇ।
ਹਾਂ, ਸੱਤ ਪੰਜਾਹ ਦੇ ਹੈ, ਐਮ ਆਰ ਐਫ ਦੇ ਟਾਇਰ ਆ ਵਿਚਾਰੇ, ਤੇ ਚਾਰੇ ਇਹ ਨਾਲ ਆਏ ਸੀ, ਕਹਿਣ ਦਾ ਮਤਲਬ ਕੋਈ ਚੇਂਜ ਨਹੀਂ ਹੋਇਆ ਹੈ।
ਹਾਂ ਚਾਰੇ ਨਾਲ ਦਾ ਨਾਲ ਦਾ ਚੌਕੜਾ ਬਾਈ। ਨਹੀਂ ਨਹੀਂ ਬਾਈ, ਨਹੀਂ ਨਹੀਂ,
ਅੱਛਾ, ਤੇ ਕੁਲਦੀਪ ਬਾਹਲਾ ਸਾਂਭ ਕੇ ਰੱਖਿਆ ਹੋਇਆ ਹੈ ਹੈਂ?
ਸਾਂਭ ਸਾਂਭ ਕੇ ਤਾਂ ਬਾਈ ਇਕੱਲਾ ਬਾਹੀ ਜੀ ਚੱਲਿਆ ਯਾਰ।
ਤੇ ਝੋਨਾ ਝੂਨਾ ਲਾਉਣੇ, ਕੱਦੂ ਕੁੱਦੂ ਕਿੰਨੇ ਕੁ ਵਾਰ ਕੀਤੇ ਆ?
ਝੋਨਾ ਬਾਈ ਲਾਉਣੇ ਆ, ਝੋਨੇ ਦੇ ਕੱਦੂ ਖਰਤਰ ਮੇਰੇ ਕੋਲ ਅੱਡ ਟਰੈਕਟਰ ਹੈ ਬਾਈ, ਕੱਦੂ ਚ ਨਹੀਂ ਚੱਲਿਆ ਜਮਾ ਵੀ, ਗਾਰੇ 'ਚ ਤਾਂ ਬਾੜੇ ਨਹੀਂ।
ਅੱਛਾ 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 ਅੱਛਾ,
ਇਹ ਗੱਲ ਦਾ ਆਪਾਂ ਮੰਨ ਲਾ ਵੀ ਗਾਰੰਟੀ ਦਿੰਦੇ ਆ ਬੰਦੇ ਨੂੰ। ਹਾਂ ਗਾਰੰਟੀ ਹੈ, ਜੇ ਬੰਦਾ ਕੋਈ ਸਾਬਤ ਕਰ ਦੂਗਾ, ਸਾਬਤ ਕਰ ਟਰੈਕਟਰ ਛੱਡ ਜੇ ਯਾਰ ਘਰੇ ਆਪਣੇ ਬਾਈ।
ਗਰੰਟੀ ਆ ਫੁੱਲ ਹੈ। ਜੇ ਕੋਈ ਸਾਬਤ ਕਰਦੇ ਫੇਰ ਪਿੰਡ ਚੋਂ ਟਰੈਕਟਰ ਘਰੇ ਛੱਡ ਜਾਣਾ। ਤੇ ਦੋਸਤੋ ਨਾ ਇਹ ਚੀਜ਼ ਸੱਚੀ ਹੈ ਯਾਰ।
ਹਾਂ
ਤੇ ਤੁਸੀਂ ਟਿਊਬਾਂ ਟਾਬਾਂ ਦੇਖ ਲਓ ਟਰੈਕਟਰ ਦੀਆਂ ਹਨਾ, ਇੱਥੋਂ ਧਿਆਨ ਨਾਲ ਮਰਵਾ ਦਿੰਦੇ ਆਪਾਂ। ਅੰਦਰਲੇ ਪਾਸੇ ਜਿਹੜੇ ਹੈਗੇ ਹੈਗੇ ਟਿਊਬਾਂ ਵਗੈਰਾ ਤੇ ਹੋਰ ਕਿਤੇ ਵੀ ਜਰ ਨਹੀਂ, ਜਮਾ ਜਮਾ ਪੂਰਾ ਸਾਂਭ ਕੇ ਰੱਖਿਆ। ਤੇ ਡਬਲ ਡਬਲ ਡਿਸਟ੍ਰੀਬਿਊਟਰ ਆ ਗਿਆ ਹੈ।
ਬਾਈ, ਲਿਫਟ ਡਬਲ ਡਿਸਟ੍ਰੀਬਿਊਟਰ ਹੈ, ਲਿਫਟ ਵਾਲੀ ਟਰਾਲੀ ਤੇ ਬਾਈ ਚੱਲਿਆ ਨਹੀਂ ਇਹ, ਕੱਲੀ ਟਰਾਲੀ ਮਗਰ ਪਾਈ ਆ, ਹੁੱਕ ਦਾ ਘਾਸਾ ਦੇਖ ਲਓ ਕੱਲਾ।
ਅੱਛਾ, ਇਹ ਤਾਂ ਜਮਾਂ ਹੀ ਯਾਰ ਕੰਮ ਕੁਮ ਲੈਤੇ ਨਹੀਂ ਫਿਰ ਇਹਨਾਂ ਤੇ ਹੈ।
ਹੈ ਤੇ ਜਿਹੜਾ ਬੰਦਾ ਬਾਈ jhon deere ਕੰਨੀ ਨਿਗਾਹ ਰੱਖਦਾ ਹੈਗਾ, ਸੀਐਲ ਦੇਖ ਲਓ ਬਾਈ, ਇਹਦੇ ਗੇਜ ਨਹੀਂ ਆਉਂਦੀ ਪਿੱਛੇ, ਸ਼ੀਸ਼ੇ ਹੁੰਦੇ ਆ ਉਹ ਹੁਣ ਹੁੱਕ ਦੇ ਓਲੇ ਆ।
ਹਾਂ ਹਾਂ। ਅੱਛਾ। ਹੂੰ, ਹੁੱਕ ਦੇ ਉੱਲੇ ਹੈ।
ਹੁਣ ਇੱਥੇ ਤੁਹਾਨੂੰ ਸੀਐਲ ਦਿਖਾ ਦਿਆਂਗੇ।
ਹਾਂ, ਲੈ ਵੀ, ਲੈ ਵੀ ਮਿੱਤਰਾ,
ਆਹ ਦੇਖ ਬਾਈ, ਦੇਖੀ ਆਹ ਪਿਆ ਮੇਰੇ ਉਂਗਲਾਂ ਤੇ ਬਾਈ।
ਇੱਧਰ ਲਿਆ ਮੜਾ ਸ਼ਾਮੇ ਨੂੰ, ਸ਼ਾਮੇ ਇੱਥੇ ਚਮਕ ਵੱਧ ਇਹਦੀ।
ਕਿਤੇ ਹੀ ਕਰ ਲਾ ਬਾਈ, ਰੀਜਨਲ ਹੈ, ਕੰਪਨੀ ਦਾ ਸੀਐਲ ਹੈ, ਨਾਲੇ ਦੁਬਾਰੇ ਨਹੀਂ ਪਾਇਆ ਹੋਇਆ ਜਿਹੜਾ ਆਇਆ ਬਾਈ।
ਹਾਂ। ਹੂੰ। ਅੱਛਾ।
ਉਂਗਲਾਂ ਦੇ ਪੋਟੇ ਦਿਸਦੇ ਵਿੱਚੋਂ ਏਕਰ ਸੀਐਲ ਦੇ।
ਹੂੰ ਹੂੰ ਤੇ
ਇਹ ਗੱਲ ਕਹਿਣੀ ਬਹੁਤ ਦੂਰ ਦੀ ਗੱਲ ਹੈ ਬਾਈ, ਆਪਾਂ ਬਾਤ ਦਾਵਾ ਕਰਦੇ।
ਹੂੰ ਤੇ ਫਿਰ ਟਰਾਲੀ ਟਰੂਲੀ ਵਾਲਾ ਆ ਚੀਜ਼ਾਂ ਤਾਂ ਫਿਰ ਤੁਸੀਂ ਬਸ ਊਂ ਜਵਾਕਾਂ ਦਾ ਬੇਸ਼ੱਕ ਐ ਖੋਲ ਕੇ ਦੇਖ ਲਈਆਂ ਹੋਣਾ ਨਾ ਵੀ ਕਿਵੇਂ ਖੁੱਲਦੀਆਂ, ਇਹ ਕੀ ਹੈ।
ਹਾਂ ਹਾਂ ਬਾਈ, ਨਹੀਂ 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 ਬਾਈ, ਸੁਪਰ ਸੀਡਰ ਤੇ ਨਹੀਂ ਚੱਲਿਆ।
ਤੇ ਬਾਕੀ ਟਰਾਲੀ ਨਹੀਂ ਪਾਈ ਤੁਸੀਂ ਐਤਕੀ ਕਿਤੇ ਹੈ? ਅੱਛਾ।
ਹਾਂ, ਸੁਪਰ ਸੀਡਰ ਤੇ ਨਹੀਂ ਚੱਲਿਆ ਹੋਇਆ।
ਹਾਂ, ਨਾ ਤੂੜੀ ਵਾਲੀ ਤੂੜੀ ਵਾਲੀ ਮਸ਼ੀਨ ਤੇ।
ਹਾਂ ਨਹੀਂ ਨਹੀਂ, ਤੂੜੀ ਵਾਲ ਤਾਂ ਬਾਈ ਇੱਕ ਸੀਜ਼ਨ ਚਲਾਇਆ, ਝੂਠ ਨਹੀਂ ਮਾਰਦੇ, ਪਹਿਲਾ ਸੀਜ਼ਨ, ਉਹ ਵੀ ਉਹ ਵੀ ਰਮਾ ਕਰਨ ਲਈ ਨਵਾਂ ਟਰੈਕਟਰ ਬਾਈ।
ਅੱਛਾ ਅੱਛਾ, ਚਲਾਇਆ, ਪਹਿਲਾ ਸੀਜ਼ਨ ਚਲਾਇਆ। ਚੱਲ ਐਂ ਤਾਂ ਫਿਰ ਹੁਣ ਜਦੋਂ ਪੈਸੇ ਲਾਏ ਸੀ ਬਾਈ, ਇਹਨੂੰ ਅੰਦਰ ਲਾਉਣ ਵਾਸਤੇ ਥੋੜੀ ਪੈਸੇ ਲਾਏ ਸੀ ਆਪਾਂ, ਹਨਾ?
ਹਾਂ ਹੁਣ ਜੇ ਹਾਂ ਹਾਂ ਜਮਾ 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 ਬਾਈ, ਜਮਾ ਜਮਾ, ਸਹੀ ਗੱਲ ਹੈ। ਹੁਣ ਕੰਮ ਤਾਂ ਲੈਣੀ ਹੈ ਬਾਈ।
ਠੀਕ ਹੈ, ਤੇ ਕੰਮ ਤਾਂ ਲੈਣੀ ਹੈ ਹਨਾ।
ਹਾਂ ਹਾਂ
ਤੇ ਇਸ ਤੋਂ ਬਾਅਦ ਹੋਰ ਕਿਤੇ ਉੱਨੀ ਆਨੀ ਮਾਡਲ ਦੀਆਂ ਮੋਹਰਾਂ ਮੂਹਰਾ?
ਬਾਈ, ਆ ਆ ਪਈਆਂ ਸੈਲਫ ਤੇ ਦੇਖ ਮੋਹਰੇ ਦੇ, ਆ ਪਈ ਕੰਪਨੀ ਦੀ ਮੋਹਰ ਹੈ ਇਹ,
ਹੂੰ, ਠੀਕ ਹੈ। ਅੱਛਾ, ਤੇ ਬੈਟਰੀ ਬੂਟਰੀ ਸਾਰਾ ਕੁਝ, ਵਾਇਰਿੰਗ ਵੂਰਿੰਗ ਓਕੇ ਹੈ ਜਮਾ?
ਸਾਰਾ ਕੁਝ ਓਕੇ ਹੈ ਬਾਈ। ਬੈਰਿੰਗ ਬਾਈ ਆ ਬੰਪਰ ਤੇ ਲਾਈਟਾਂ ਲੱਗੀਆਂ, ਥੱਲੇ ਬੰਪਰ ਤੇ ਲੱਗੀਆਂ, ਸਾਰੇ ਦੀ ਬੈਰਿੰਗ ਅੱਡ ਕੀਤੀ ਹੋਈ ਹੈ ਫਿਊਜ਼ ਲਾ ਕੇ ਖੁਦ ਆਪਨੇ ਬਾਈ।
ਅੱਛਾ ਅੱਛਾ।
ਕੰਪਨੀ ਦੀ ਬੈਰਿੰਗ ਤੇ ਕਿਤੇ ਕੱਟ ਨਹੀਂ
ਤੇ ਦੋਸਤੋ ਤੁਹਾਨੂੰ ਆਪਾਂ ਨਾ ਇੱਥੋਂ ਦਿਖਾਉਣੇ ਇਹਨੂੰ ਅੰਦਰੋਂ ਯਾਰ। ਕੁਲਦੀਪ ਯਾਰ ਬਾਈ ਨਜ਼ਰ ਵੀ ਨਾ ਲੱਗ ਜੇ ਤੇਰੇ ਟਰੈਕਟਰ ਨੂੰ ਹਨਾ, ਬਾਹਲੀਆਂ ਕਹਿੰਦੇ ਸਿਫਤਾਂ ਵੀ ਮਾੜੀਆਂ ਹੁੰਦੀਆਂ ਹਨਾ, ਨਜਾਇਜ਼ ਹੀ ਤੂੰ ਸਾਂਭ ਕੇ ਰੱਖਿਆ ਹੋਇਆ ਨਾ।
ਤਾਂ ਬਾਈ, ਸਾਰਾ ਕੁਝ ਰੀਜਨਲ ਹੈ ਕੰਪਨੀ ਦਾ। ਅਲਟਰਨੇਟਰ ਵੇਖ ਲੈ ਯਾਰ ਆਪਦੀ ਆਪ ਹੀ ਹਨਾ।
ਹਾਂ, ਅਲਟਰਨੇਟਰ ਯਾਰ ਬੋਲਦਾ ਹੈ ਮੂੰਹ ਹਨਾ।
ਆ ਆ ਬੈਰਿੰਗ ਦੇਖ ਲੈ ਯਾਰ, ਸਾਰਾ ਕਿਤੇ ਕੋਈ ਕੱਟ ਵੱਢ ਕੀਤੀ ਹੋਵੇ ਯਾਰ ਹਨਾ।
ਹਾਂ ਹਨਾ।
ਜਿਹੜੀ ਮੈਂ ਅਲੱਗ ਲਾਈਟਾਂ ਵਾਲੀ ਬੈਰਿੰਗ ਕੀਤੀ ਉਹ ਜਾਂਦੀ ਹੈ ਬਈ ਅੱਡ ਅਲੱਗ।
ਅੱਛਾ ਅੱਛਾ।
ਆ ਸੁੱਚਾਂ ਲੱਗੀਆਂ ਢਿੱਲੋਂ, ਸੁੱਚਾ ਦਿਖਾਈ ਅਲੱਗ, ਆ ਲੱਗੀਆਂ ਅਲੱਗ ਸੁੱਚਾਂ ਇਹ ਬਾਈ ਲਾਈਟਾਂ ਵਾਲੀਆਂ ਕੱਲੀਆਂ, ਉਹ ਰੀਜਨਲ ਨਾਲ ਕੋਈ ਸੰਬੰਧ ਨਹੀਂ ਹੈਗਾ ਇਹਦਾ।
ਹੂੰ। ਅੱਛਾ, ਇਹ ਲਾਈਟਾਂ ਵਾਲੀਆਂ ਸੁੱਚਾਂ ਵਾਲੀਆਂ। ਅੱਛਾ, ਬਾਕੀ ਯਾਰ ਆਹ ਚੀਜ਼ਾਂ ਜਿੱਥੇ ਪੈਰ ਪੂਰ ਧਰਦੇ ਆ ਹਨਾ, ਇਹ ਜਮਾ ਐ ਪਈਆਂ ਐ ਲੱਗਦਾ ਹੈ ਵੀ ਜਿਵੇਂ ਟਰੈਕਟਰ ਏਜੰਸੀ 'ਚ ਹੀ ਖੜਾ ਹੁੰਦਾ ਹੈ ਹਨਾ।
ਹਾਂ ਇਹ ਤਾਂ ਬਾਈ ਕਹਿੰਦੇ ਵਾਲਾ ਕਹਿੰਦਾ ਮੈਟ ਧਰ ਦੂਗਾ, ਤੂੰ ਆ ਮੁੱਠੇ ਦਿਖਾ ਸਟੇਰ ਗੇਅਰ ਦੇ ਯਾਰ, ਇੱਥੇ ਤਾਂ ਨਹੀਂ ਵਾਲਾ ਮੈਟ ਰੱਖ ਲੂਗਾ ਬਾਈ, ਜਾਂ ਗਲਵਜ਼ ਪਾ ਕੇ ਬਾਹੂਗਾ ਇਹਨੂੰ।
ਹਾਂ। ਹੂੰ, ਇੱਥੇ ਤਾਂ ਨਾ ਮੈਟ ਰੱਖ ਲੂ ਬਾਈ ਹਨਾ। ਹਾਂ ਹਾਂ।
ਹੁਣ ਜਿਵੇਂ ਆ ਆਹ ਦਿਖਾ ਲੈਫਟ ਵਾਲੇ ਲੀਵਰ ਦਿਖਾ ਬਾਈ ਇਹਦੇ ਹੈ, ਲੈਫਟ ਵਾਲੇ ਲੀਵਰ ਤਾਂ ਬੰਦਾ ਹੱਥ ਰੱਖ ਕੇ ਚਲਾਊਗਾ
ਹੂੰ, ਪੂਰੇ ਯਾਰ ਮੈਂ ਕਿਹਾ ਕੀ ਪੁੱਛਦਾ ਯਾਰ ਕੁਲਦੀਪ ਹਨਾ, ਮੈਂ ਇੰਨੇ ਟਰੈਕਟਰਾਂ ਦੀਆਂ ਵੀਡੀਓ ਕਰਤੀਆਂ ਬਾਈ ਜ਼ਿੰਦਗੀ 'ਚ, ਉੱਨੀ ਮਾਡਲ ਮੈਂ ਇੰਨਾ ਸਾਫ਼ ਨਹੀਂ ਦੇਖਿਆ।
ਹੈ। ਤੇ ਆ ਆ ਰੇਸ਼ ਵਾਲਾ ਵੀ ਮੁੱਠਾ ਦੇਖ ਬਾਈ ਹੁਣ ਹੈ, ਇਹ ਤਾਂ ਨਾਲਾ ਬਦਲ ਦੂਗਾ ਯਾਰ।
ਹੂੰ ਹਨਾ। ਤੇ ਕੁਲਦੀਪ ਉੱਨੀ ਮਾਡਲ ਦਾ ਵੀਰੇ ਹਨਾ ਇਹ, ਤੇ ਚੱਲਿਆ ਕਿੰਨੇ ਕੁ ਸੌ ਘੰਟਾ ਚੱਲ ਗਿਆ ਇਹ?
ਹਾਂ ਹਾਂ ਚੱਲਿਆ ਬਾਈ ਇਹ ਚੌਵੀ ਸੌ ਘੰਟਾ ਚੱਲਿਆ ਰੀਜਨਲ, ਮੀਟਰ ਨਾਲ ਕੋਈ ਛੇੜਛਾੜ ਨਹੀਂ ਕੀਤੀ।
ਜਮਾ ਰੀਜਨਲ, ਬੇਸ਼ੱਕ ਬੰਦਾ ਚੈੱਕ ਕਰਵਾ ਲਿਆ।
ਚੈੱਕ ਕਰ ਵਾਲੇ ਯਾਰ, ਸਾਬਤ ਕਰਦੇ ਆਪਾਂ ਨੂੰ, ਜਿਹੜਾ ਕੋਈ ਜੁਰਮਾਨਾ ਕਹੂ ਆਪਾਂ ਭੁਗਤਾਂਗੇ ਬਾਈ, ਇਹ ਉੱਤੇ ਕੀ ਹੈ ਵਿਸ਼ਵਾਸ ਤੇ ਹਾਂ
ਹਾਂ, ਭੁਗਤਾਂਗੇ ਹਨਾ। ਤੇ ਇਹ ਗੱਲ ਇਹਨੇ ਪਹਿਲਾਂ ਕਹਿਤੀ ਹੈ ਕੁਲਦੀਪ ਨੇ ਹਨਾ, ਆਪਣੇ ਭਰਾ ਨੇ, ਕੂਲੈਂਟ ਕਲੈਂਟ ਵਗੈਰਾ ਪੂਰਾ ਪਾ ਕੇ ਰੱਖਦਾ ਹਨਾ।
ਸਾਰਾ ਕੁਝ ਵਿੱਚ ਕੂਲੈਂਟ ਹੈ ਬਾਈ, ਪਾਣੀ ਨਹੀਂ ਨਿਕਲਦਾ।
ਹੂੰ ਹਾਂ, ਤੇ ਇਹ ਗੱਲ ਇਹਨੇ ਪਹਿਲਾਂ ਕਹਿਤੀ ਵੀ ਮੈਂ ਹੂੰ ਤੇ ਗੁਰੂ ਘਰ ਕੋਲੇ ਖੜ ਕੇ ਗੱਲ ਕਹੀ ਇਹਨੇ ਹਨਾ, ਇਹ ਵੀ ਆਪਾਂ ਨੂੰ ਸਾਬਤ ਕਰਦੇ ਯਾਰ ਹਨਾ, ਆਪਾਂ ਗੁਰੂ ਘਰ ਦੀ ਜਗ੍ਹਾ 'ਚ ਵੀਡੀਓ ਬਣਾਈ ਜਾਂਦੇ ਆ।
ਆਪ ਕਿੱਧਰ ਪੰਪ ਦਿਖਾ ਦੇ ਇੱਥੋਂ ਬਾਈ ਟਰੈਕਟਰ ਦਾ। ਹਾਂ ਹੂੰ ਹੂੰ ਜਮਾ। ਤੇ ਬਾਈ ਇੱਕ ਇਹਦੇ ਟਰਬੋ ਕੰਪਨੀ ਦੀ ਲੱਗੀ ਹੈ, ਓਰੀਜਨਲ ਟਰਬੋ ਹੁੰਦੀ ਹੈ ਟਰੈਕਟਰਾਂ ਦੇ ਬਾਈ।
ਅੱਛਾ ਅੱਛਾ, ਕੰਪਨੀ ਦੀ ਟਰਬੋ ਆ, ਬਾਅਦ ਚ ਟਰਬੋ ਨਹੀਂ ਹੋਇਆ ਹੋਇਆ ਹਨਾ।
ਹਾਂ ਹਾਂ, ਓਰੀਜਨਲ ਕੰਪਨੀ ਦੀ ਟਰਬੋ ਹੈ ਇਹਦੇ।
ਹੂੰ
ਤੇ ਕਲੱਚ ਤੇ ਬ੍ਰੇਕ ਪੈਡਲ ਵੀ ਬਾਈ ਕਾਰ ਵਾਲੇ ਹੁੰਦੇ ਆ ਇਹਨਾਂ ਦੇ, ਪ੍ਰੈਸ਼ਰ ਤੇ ਬ੍ਰੇਕ ਹੁੰਦੇ ਆ।
ਅੱਛਾ ਅੱਛਾ।
ਤੇ ਪੀਟੀਓ ਚ ਇਹ ਹਾਈ ਲੋ ਪੀਟੀਓ ਆ ਬਾਈ।
ਹੂੰ, ਹਾਈ ਲੋ ਪੀਟੀਓ ਹੈ ਹੈ ਅੱਛਾ, ਤੇ ਕਲੱਚ ਦਾ ਡਬਲ ਆ ਹੀ ਗਿਆ ਹਨਾ, ਡਬਲ ਕਲੱਚ ਹੈ ਤੇ ਤਿੰਨ ਤਿੰਨ ਸਪੀਡ ਹੈ, ਇਹ ਤਿੰਨ ਸਪੀਡ ਹੈ ਹਨਾ।
ਹਾਂ, ਕਲੱਚ ਦਾ ਬਾਈ ਡਬਲ ਹੈਗਾ ਜੀ, ਪੀਟੀਓ ਵੀ ਇਹਨੂੰ ਡਬਲ ਹੀ ਕਹਿ ਦਿੰਦੇ ਆ। ਤੇ ਤਿੰਨ ਸਪੀਡ ਆ ਬਾਈ, ਤਿੰਨ ਤਿੰਨ ਸਪੀਡ ਹੈ।
ਬੇਸ਼ੱਕ ਰੋਟਾਵੇਟਰ ਪਾਓ, ਸੁਪਰ ਪੀਟਰ ਪਾਓ, ਕੁਛ ਹੀ ਪਾਈ ਫਿਰੋ ਯਾਰ ਹਨਾ ਇਹਨੇ ਹਨਾ।
ਉਸ ਪਾਓ ਬਾਈ, ਕਿਸੇ ਕਿਸਮ ਦਾ ਡਿੱਕਾ ਨਹੀਂ ਯਾਰ, ਕਿਸੇ ਮਰਜ਼ੀ ਗੇਅਰ 'ਚ ਚਲਾਓ।
ਤੇ ਕੁਲਦੀਪ ਮਾੜਾ ਜਿਹਾ ਸਟਾਰਟ ਕਰਕੇ ਤਾਂ ਦਿਖਾ ਯਾਰ ਹਨਾ, ਇੱਕ ਵਾਰੀ ਸਟਾਰਟ ਕਰਦੇ ਥੇ ਖੜੇ ਹੀ ਕਰਦੇ ਹਨਾ, ਦਿਖਾ ਦਈਏ ਆਪਾਂ ਫਕਾਰਾ ਵੀ ਇਹਦਾ ਕਿੰਨਾ ਕੁ ਵਧੀਆ ਹਨਾ।
ਹਾਂ ਹਾਂ, ਕਰ ਦਿੰਦੇ ਆ ਬਾਈ, ਕਰ ਦਿੰਦੇ ਆ, ਕਰ ਦਿੰਦੇ, ਕਰ ਦਿੰਦੇ।
ਤੇ ਦੋਸਤੋ ਵੀਡੀਓ ਨਾ ਤੁਸੀਂ ਸ਼ੇਅਰ ਆਪ ਕਰਨਾ ਹਨਾ।
ਬੋਰਨਟ ਖੁੱਲਾ
ਇਹਦੇ ਜਿੰਮੀਦਾਰ ਦੇ ਘਰੇ ਟਰੈਕਟਰ ਹੈ ਤੇ ਇਹ ਚ ਕੋਈ ਝੋਲ ਨਹੀਂ, ਕੁਛ ਨਹੀਂ, ਖੁੱਲਾ ਰਹਿੰਦੇ ਬੋਨਟ, ਕੋਈ ਗੱਲ ਨਹੀਂ।
ਖੁੱਲਿਆ ਖੁੱਲਿਆ ਬਾਈ।
ਹੂੰ, ਦੇਖੋ ਲਓ ਵੀ ਦੋਸਤੋ, ਮਾਰ ਦੇ ਫਕਾਰਾ ਯਾਰ। ਬੈਸ ਦੇਖ ਲਓ ਦੋਸਤੋ, ਪੂਰਾ ਸਮਿਆ ਹੋਇਆ ਟਰੈਕਟਰ ਹੈ ਯਾਰ ਬੰਦੇ ਦਾ। ਤੇ ਬਾਕੀ ਹਾਂ, ਅੱਛਾ,
ਚਲੋ ਆਰਪੀਐਮ ਮੀਟਰ ਵੀ ਦਿਖਾ ਦੇ ਮਾੜਾ ਜਿਹਾ। ਹਾਂ, ਆਰਪੀਐਮ ਮੀਟਰ ਵੀ ਦਿਖਾ ਦੇ।
ਹਾਂ ਹਾਂ ਹਾਂ, ਕੰਪਨੀ ਦੀ ਬੰਨੀ ਰੇਸ਼ ਹੈ।
ਅਗਲਾ ਕਹਿੰਦਾ ਖੁੱਲੀ ਹੁੰਦੀ ਹੈ ਰੇਸ ਕਈ ਵਾਰ ਬਾਈ, ਰੀਜਨਲ ਕੰਪਨੀ ਦੀ ਬੰਨੀ ਰੇਸ ਹੈ।
ਆਹ ਦੋਸਤੋ ਟਰੱਕ ਨਹੀਂ ਮਾਰ ਦਿੰਦੇ ਨਿਗਾਹ, ਦੇਖ ਲਓ ਬੈ। ਤੇ ਚੌਵੀ ਸੌ ਉਣਹੱਤਰ ਘੰਟਾ ਚੱਲਿਆ ਸਾਰਾ ਹਨਾ, ਕੋਈ ਬਾਹਲਾ ਨਹੀਂ ਚੱਲਿਆ ਯਾਰ ਹਨਾ ਚਾਰ ਸਾਲਾਂ ਚ ਹਨਾ।
ਕੋਲੇ ਆ ਯਾਰ ਸਾਹਮਣੇ ਬਸ।
ਬਾਕੀ ਤੇਰੇ ਕੋਲੇ ਬਾਣ ਬੂਨ ਵੀ ਰੱਬ ਦੇ ਦਾਤੇ ਦੇ ਹੁਕਮ ਨਾਲ ਚੰਗਾ ਯਾਰ ਹਨਾ। ਉਸ ਹਿਸਾਬ ਨਾਲ ਯਾਰ ਟਰੈਕਟਰ ਬਹੁਤ ਸੋਹਣਾ ਪਿਆ ਦੋਸਤੋ ਹਨਾ। ਤੇ ਕੁਲਦੀਪ ਫਿਰ ਇਹਦੀ ਡਿਮਾਂਡ ਡਮੂੰਡ?
ਡਿਮਾਂਡ ਡਮੂੰਡ ਬਾਈ ਕਰ ਲਾਂਗੇ, ਕੋਈ ਗੱਲ ਨਹੀਂ ਯਾਰ। ਹੈ ਡਿਮਾਂਡ ਯਾਰ ਇਹਦੀ ਹੈਗੀ ਛੇ ਲੱਖ ਤੇ ਅੱਸੀ ਹਜ਼ਾਰ ਬਾਈ।
ਅੱਛਾ, ਛੇ ਲੱਖ ਅੱਸੀ ਹਜ਼ਾਰ ਰੁਪਇਆ।
ਹਾਂ, ਕੋਈ ਗੱਲ ਨਹੀਂ ਬਾਈ, ਆ ਜੇ ਕੋਈ ਜਿਹੜਾ ਮੰਨ ਲਾ ਜ਼ਿਮੀਂਦਾਰ ਨੇ ਰੱਖਣਾ ਜਾਂ ਕੋਈ ਵੀ ਆ ਜੇ ਹਨਾ, ਕੋਈ ਗੱਲ ਨਹੀਂ, ਆਪਾਂ ਕਰ ਲਾਂਗੇ।
ਅੱਛਾ, ਹਾਂ ਹਾਂ, ਅੱਛਾ,
ਹਾਂ, ਤੇ ਪਰ ਮੰਨ ਲਾ ਆਪਾਂ ਗਾਰੰਟੀ ਇੰਨੀ ਦਿੰਦੇ ਵੀ ਇੱਕ ਸੌ ਇੱਕ ਪਰਸੈਂਟ ਸਹੀ ਹੈ ਸਾਰਾ ਅੱਜ ਦੀ ਘੜੀ, ਕੋਈ ਨੁਕਸ ਨਹੀਂ।
ਹਾਂ ਸਹੀ ਹੈ।
ਬੰਦਾ ਭਾਵੇਂ ਬਾਹ ਕੇ ਦਸ ਦਿਨ ਰੱਖ ਕੇ ਉਦੋਂ ਮਗਰੋਂ ਵੀ ਤਸੱਲੀ ਕਰ ਲੇ ਉੱਤੇ, ਹੋਰ ਕੀ ਹੈ ਯਾਰ।
ਹੂੰ, ਤੇ ਦੋਸਤੋ ਇਹ ਗੱਲ ਆ, ਇਹਨੇ ਗਾਰੰਟੀ ਵੀ ਦੇਤੀ ਹੈ ਹਨਾ।
ਹੈ ਆਪਾਂ ਗੁਰੂ ਘਰ ਦੇ ਕੋਲੇ ਖੜੇ ਆ, ਗੁਰਦੁਆਰੇ ਦੇ।
ਗੁਰੂ ਘਰ ਦੇ ਕੋਲੇ ਖੜੇ ਆ ਨਾ, ਗੁਰਦੁਆਰੇ ਆਪਾਂ ਪਹਿਲਾਂ ਦਿਖਾਤਾ ਸੀਗਾ ਸਕਰੀਨ 'ਚ, ਆਪਾਂ ਦੂਜੀ ਵਾਰ ਵੀ ਦਿਖਾ ਦਿੰਦੇ ਆ ਨਾ।
ਹਾਂ, ਜਮਾ ਸਾਹਮਣੇ ਦਿਖਾ ਦੇ ਢਿੱਲੋਂ ਦੁਬਾਰੇ। ਹਾਂ ਹਾਂ, ਉਹ ਸਾਹਮਣੇ ਗੁਰਦੁਆਰਾ ਰਹਿ ਗਿਆ।
ਤੇ ਸਾਹਮਣੇ ਆ ਗਿਆ ਗੁਰੂ ਘਰ ਦੋਸਤੋ ਹਨਾ।
ਹਾਂ, ਜਗ੍ਹਾ ਹੈ।
ਗੁਰੂ ਘਰ ਦੀ ਆਹ ਜਗ੍ਹਾ ਜਿੱਥੇ ਖੜਾ ਹੈ ਹਨਾ ਟਰੈਕਟਰ, ਜਿੱਥੇ ਖੜ ਕੇ ਵੀਡੀਓ ਬਣੀ ਹੁੰਦੀ ਹੈ, ਗੁਰੂ ਘਰ ਦੀ ਜਗ੍ਹਾ।
ਹਾਂ,
ਤੇ ਐਡਾ ਵੱਡਾ ਕੋਲੇ ਇਹਦਾ ਇੱਥੇ ਆ ਰਹੇਗਾ ਘਰ, ਇੱਥੋਂ ਦੀਂਦਾ ਹੋਣਾ ਉਹ ਸੀ ਹਨਾ।
ਕੋਲ ਹੀ ਮੇਰਾ ਘਰ ਹੈ। ਹਾਂ ਹਾਂ
ਤੇ ਐਡਾ ਵੱਡਾ ਰਿਸਕ ਬਾਈ, ਗੁਰੂ ਘਰ ਦੇ ਮੂਹਰੇ ਕੋਈ ਝੂਠ ਨਹੀਂ ਮਾਰਦਾ, ਐਡਾ ਕੋਈ ਗਿਰਿਆ ਨਹੀਂ ਹੁੰਦਾ ਹਨਾ।
ਹਾਂ,
ਤੇ ਟਰੈਕਟਰ ਜਿਹੜੇ ਬੰਦੇ ਨੇ ਲੈਣੇ ਤੇ ਉਹ ਬੰਦਾ ਸਿਫਤ ਹੀ ਕਰੂ ਕਰੂਗਾ ਤੇ ਗੁਣੀ ਗਾਊ ਨਾਲੇ ਮੇਰੇ ਨਾਲੇ ਕੁਲਦੀਪ ਦੇ ਹਨਾ।
ਜਮਾ ਬਾਈ। ਇਹ ਢਿੱਲੋਂ ਤੂੰ ਮੇਰਾ ਕਲਾਸਮੇਟ ਹੈ, ਇਹ ਚੀਜ਼ ਦਾ ਵਿਸ਼ਵਾਸ ਜਾਂ ਵਾਅਦਾ ਤੂੰ ਚੱਕ ਲੈ, ਗੱਲ ਕੋਈ ਨਹੀਂ, ਭਰੋਸਾ ਮੰਨ ਲਾ ਵੀ ਇਹ ਮੈਨੂੰ ਹੈਗਾ, ਤੈਨੂੰ ਮੇਰੇ ਤੇ ਹੈਗਾ।
ਹਾਂ ਬਿਲਕੁਲ ਬਾਈ, ਹਾਂ ਹੂੰ ਹਾਂ
ਤੇ ਪਰ ਗਾਹਾਂ ਤੂੰ ਆਪਣੇ ਮੰਨ ਲਾ ਵੀ ਵਿਊਵਰਾਂ ਨੂੰ ਭਰੋਸਾ ਤੂੰ ਦਿਵਾਉਣਾ, ਹੁਣ ਗੱਲ ਹੀ ਕੋਈ ਨਹੀਂ।
ਹਾਂ ਬਾਈ, ਕੋਈ ਗੱਲ ਹੀ ਨਹੀਂ ਯਾਰ ਕੁਲਦੀਪ ਹਨਾ।
ਹਾਂ, ਜਮਾ
ਤੇ ਕੁਲਦੀਪ ਬਾਈ ਤੇਰਾ ਨੰਬਰ ਬੋਲ ਦੇ ਦੋ ਵਾਰੀ।
ਨੰਬਰ ਹੈਗਾ ਬਾਈ ਮੇਰਾ ਨੜਿਨਵੇਂ ਇੱਕ ਸੌ ਉਣੰਜਾ ਤੇਈ ਤਿੰਨ ਸੌ ਅਠਾਨਵੇਂ
ਅੱਛਾ, ਨੜਿਨਵੇਂ ਇੱਕ ਸੌ ਉਣੰਜਾ ਤੇਈ ਤਿੰਨ ਸੌ ਅਠਾਨਵੇਂ।
ਤਿੰਨ ਸੌ ਅਠਾਨਵੇਂ।
ਤੇ ਦੋਸਤੋ ਇਹ ਨੰਬਰ ਹੈ ਭਰਾ ਦਾ ਹਨਾ। ਤੇ ਟਰੈਕਟਰ ਦੀ ਯਾਰ ਇਹਦੇ ਕੰਨੋਂ ਤਾਂ ਛੱਡੋ ਯਾਰ, ਇਹਦੇ ਕੰਨੋਂ ਤਾਂ ਗਾਰੰਟੀ ਹੈ ਨਹੀਂ। ਟਰੈਕਟਰ ਦੀ ਜਿਹੜੀ ਗਾਰੰਟੀ ਹੈ ਉਹ ਮੇਰੇ ਕੰਨੋਂ ਗਾਰੰਟੀ ਹੈ ਬਈ।
ਹਾਂ,
ਹੂੰ, ਆ ਕੇ ਮੈਨੂੰ ਫੜ ਲਵੇ ਟਰੈਕਟਰ ਨੁਕਸ ਨਿਕਲਿਆ ਜਾਵੇ, ਇਹਨੂੰ ਤਾਂ ਬਾਅਦ ਚ। ਪਹਿਲਾਂ ਮੇਰਾ ਪਿੰਡ SUKHLADHI ਹੈ, ਸਾਰੇ ਜਾਣਦੀ ਹੈ, ਪ੍ਰੋਫਾਈਲ ਤੋਂ ਮੇਰਾ ਨੰਬਰ ਚੱਕ ਲੈ, ਮੈਨੂੰ ਫੋਨ ਕਰਕੇ ਆ ਜਾਓ। ਤੇ ਮੈਨੂੰ ਫੜ ਲਿਓ ਆ ਕੇ। ਤੇ ਕੁਲਦੀਪ ਵੀਰੇ, ਇਹਦਾ ਹਿੱਸਾ ਹੁੱਸਾ ਵੀ ਚੌੜਾ ਹੁੰਦਾ ਹੈਗੇ?
ਹਿੱਸਾ ਬਾਈ ਖੁੱਲ੍ਹਵਾਂ ਹਿੱਸਾ ਹੈ ਬਈ।
ਹੂੰ ਹੂੰ
ਟਰੈਕਟਰ ਇਹ ਟੌਪ ਮਾਡਲ ਚ ਹੈ। jhon deere ਚ ਬਾਈ ਤਿੰਨ ਆਪਸ਼ਨ ਹੁੰਦੇ ਆ ਟੌਪ ਮਾਡਲ ਚ, ਇੱਕ ਤਾਂ ਹਿੱਸਾ ਖੁੱਲ੍ਹਵਾਂ ਤੇ ਇੱਕ ਇਹ ਮੰਨ ਲਾ ਵੀ ਪੀਟਕੋ, ਡਬਲ ਪੀਟਕੋ, ਇੱਕ ਡਿਸਟ੍ਰੀਬਿਊਟਰ, ਡਬਲ ਡਿਸਟ੍ਰੀਬਿਊਟਰ ਵੀ ਤਿੰਨ ਆਪਸ਼ਨਾਂ ਹੁੰਦੀਆਂ, ਉਸ ਨੂੰ ਟੌਪ ਮਾਡਲ ਗਿਣਿਆ ਜਾਂਦਾ ਹੈ।
ਹੂੰ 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 ਡਬਲ ਡਿਸਟ੍ਰੀਬਿਊਟਰ ਹਨਾ। ਹੂੰ ਅੱਛਾ, ਤਿੰਨੇ ਆਪਸ਼ਨਾਂ ਹੈਗੀਆਂ, ਚੌਥਾ ਡੈਕ ਵੀ ਨਾਲ ਹੈ।
ਇਹ ਚ ਤਿੰਨੇ ਆਪਸ਼ਨਾਂ ਹੈਗੀਆਂ ਬਾਈ, ਤੇ ਚੌਥਾ ਆਪਣਾ ਡੈਕ ਵੀ ਨਾਲ ਹੈ, ਡੈਕ ਵੀ ਨਾਲ ਹੈ, ਵਿੱਚ ਚਿੱਪ ਹੈ, ਚੱਲਦਾ ਹੈ ਬਾਈ, ਸਾਰਾ ਕੁਝ ਵਿੱਚ ਹੈ।
ਹਾਂ ਹਾਂ, ਵਿੱਚ ਹੀ ਜਾਊ ਚਿੱਪ ਵੀ ਗਾਣੇ ਗਾਉਂਦੀ ਹੈ।
ਹਾਂ, ਵਿੱਚ ਹੀ ਜਾਊਗੀ, ਕੱਢਦੇ ਨਹੀਂ ਬਾਈ ਉਹ, ਐਵੇਂ ਕਹਿ ਦਈਏ।
ਵਾਹ ਵੀ ਵਾਹ ਤੇਰੇ ਕੁਲਦੀਪ ਨਾ, ਨਾਲ ਦੀ ਛਤਰੀ ਹੈ ਨਾ, ਨਾਲ ਦਾ ਹੈ ਨਾ, ਉੱਨੀ ਮਾਡਲ ਦਾ ਹਨਾ।
ਤੇ ਆ ਹੋਡਾ ਕੰਪਨੀ ਦੇ ਆਇਆ, ਨਾਲ ਦੀ ਛਤਰੀ ਹੈ ਬਾਈ ਢਿੱਲੋਂ, ਆਹ ਤਰਪਾਲ ਦਾ ਕੱਪੜਾ ਵੀ ਨਾਲ ਦਾ, ਉੱਨੀ ਮਾਡਲ ਦਾ ਲਾਇਆ ਨਹੀਂ ਬਾਈ ਦੁਬਾਰੇ।
ਹਾਂ, ਉਹ ਤਾਂ ਦਿਸੀ ਜਾਂਦਾ ਬਾਈ, jhon deere union ਮੂਹਰੇ ਉਹ ਕਲਰ, ਉਹ ਇਹ ਕਲਰ ਤਾਂ ਮਿਲਦਾ ਹੀ ਨਹੀਂ ਹੋਣਾ ਇੰਨੀ ਛੇਤੀ ਹੈ ਨਾ।
ਹਾਂ, ਉੱਨੀ ਮਾਡਲ ਦਾ ਨਾ, ਹਾਂ ਇਹ ਬਾਈ ਨਾਲ ਦਾ ਕੱਪੜਾ ਹੈ ਉੱਨੀ ਮਾਡਲ ਦੇ, ਹੁਣ ਪੰਜ ਸਾਲ ਹੋ ਗਏ, ਤੂੰ ਆਪ ਹਿਸਾਬ ਲਾ ਲਾ ਟਰੈਕਟਰ ਕਿਹੋ ਜਿਹੀ ਸਫਾਈ ਚੱਲੇ।
ਹੂੰ, ਪੰਜ ਸਾਲ ਹੋ ਗਏ ਆ, ਸਹੀ ਗੱਲ ਹੈ ਨਾ। ਹੂੰ, ਤੇ ਦੋਸਤੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਹੋਰ ਕਿਸਾਨ ਭਰਾਵਾਂ ਤੱਕ ਪਹੁੰਚ ਸਕੇ, ਤੇ ਆਪਣਾ ਪੇਜ ਜਿਹੜਾ ਫਾਲੋ ਕਰ ਲਓ। ਟਰੈਕਟਰ ਦੀ ਗਾਰੰਟੀ ਯਾਰ ਮੇਰੇ ਕੰਨੋਂ ਮੈਂ ਦੁਬਾਰੇ ਕਹਿਣਾ ਹਨਾ।
ਹੂੰ।
ਤੇ ਧੰਨਵਾਦ ਦੋਸਤੋ।